ਸੇਵਾ ਕਰਨ ਦੀ ਉਮਰ ਵਿੱਚ ਆਪਣੀ ਸੇਵਾ ਮੇਰੇ ਤੋਂ ਕਰਵਾਉਂਦਾ ਹੈ।
ਨਸ਼ੇ ਦੀ ਲਤ ਦਾ ਮਰੀਜ਼ ਛਿੰਦਾ ਆਪਣੇ ਬਾਪ ਦੀ ਗੱਲ ਸੁਣਦਾ ਹੈ ਤੇ ਉਸ ਨਾਲ ਬੋਲਦਾ ਹੈ ਤੇ ਕਿਤੇ ਨਾ ਕਿਤੇ ਉਸ ਦੇ ਮਨ ਵਿੱਚ ਵੀ ਨਸ਼ਿਆਂ ਦੀ ਪਕੜ ਵਿੱਚ ਆਉਣ ਦਾ ਅਫਸੋਸ ਹੈ।
ਡੈਡੀ, ਜੇ ਮੈਂ ਵੀ ਨਸ਼ਾ ਕਰਨ ਲੱਗ ਗਿਆ? ਮਾਰੂ ਲੱਗਦਾ ਨਸ਼ੇ ਕਰਨ ਦਾ। ਬਾਪੂ, ਜੇ ਇਹੀ ਹੱਥ ਤੁਸੀਂ ਡੈਡੀ ਤੇ ਚੁੱਕਿਆ ਹੁੰਦਾ ਨਾ, ਅੱਜ ਡੈਡੀ ਦਾ ਇਹ ਹਾਲ ਨਾ ਹੁੰਦਾ ਤੇ ਇੱਥੇ ਨਾ ਪਿਆ ਹੁੰਦਾ।
ਪੁੱਤ, ਇਹੀ ਗਲਤੀ ਹੋ ਗਈ, ਤਾਂ ਹੀ ਤਾਂ ਪਛਤਾਉਣਾ।
ਅਮਨ, ਖਬਰਦਾਰ ਜੇ ਤੂੰ ਨਸ਼ੇ ਬਾਰੇ ਸੋਚਿਆ ਵੀ।
ਇਸ ਦੌਰਾਨ ਛਿੰਦੇ ਦੀ ਘਰਵਾਲੀ ਚੰਨ ਕੌਰ ਤੇ ਸਭ ਤੋਂ ਛੋਟੀ ਭੈਣ ਰਾਣੀ ਦੁਪਹਿਰ ਦਾ ਖਾਣਾ ਲੈ ਕੇ ਹਸਪਤਾਲ ਵਿੱਚ ਆਉਂਦੀਆਂ ਨੇ।
ਆ ਲੋ, ਮੰਮੀ ਤੇ ਭੂਆ ਵੀ ਆ ਗਏ।
ਵੀਰੇ, ਕਿੱਦਾਂ? ਠੀਕ ਹੋ?
ਬਸ ਠੀਕ ਹਾਂ।
ਭਲਾ ਹੋਵੇ ਉਸ ਅਫਸਰ ਦਾ।
ਕਿਹੜੇ ਦਾ?
ਜਿਹੜਾ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕਰਦਾ ਰਹਿੰਦਾ।
ਭੂਆ, ਉਹ ਕਿਵੇਂ?
ਉਹ ਐਵੇਂ, ਇੱਕ ਦਿਨ ਮੈਂ ਤੇ ਬਾਪੂ ਜ਼ਮੀਨ ਦੇ ਕੰਮ ਲਈ ਤਹਿਸੀਲ ਦਫ਼ਤਰ ਗਏ ਸੀ। ਜਿਹੜਾ ਅਫਸਰ ਉੱਥੇ ਬੈਠਾ ਸੀ, ਉਹ ਆਪਣੇ ਕਮਰੇ ਵਿੱਚ ਮਿਲਣ ਆਏ ਬੰਦੇ ਨੂੰ ਕੁਰਸੀ ਤੇ ਬਿਠਾਉਂਦਾ ਅਤੇ ਸਾਰਿਆਂ ਨੂੰ ਇੱਕੋ ਹੀ ਸਵਾਲ ਪੁੱਛਦਾ।
ਭੂਆ, ਕੀ ਸਵਾਲ ਪੁੱਛਦਾ?
ਦੱਸੋ ਭਾਈ, ਜੇ ਤੁਸੀਂ ਸੜਕ ਤੇ ਜਾ ਰਹੇ ਹੋ ਅਤੇ ਸੜਕ ਤੇ ਕਿਸੇ ਦਾ ਐਕਸੀਡੈਂਟ ਹੋ ਜੇ ਤਾਂ ਉੱਥੇ ਤੁਹਾਡਾ ਕੀ ਫਰਜ਼ ਬਣਦਾ ਅਤੇ ਤੁਸੀਂ ਕੀ ਕਰਦੇ ਹੋ?
ਭੂਆ, ਫਿਰ ਤੁਸੀਂ ਕੀ ਜਵਾਬ ਦਿੱਤਾ?
ਮੈਂ ਕੀ, ਸਾਰਿਆਂ ਨੇ ਇਹੀ ਜਵਾਬ ਦਿੱਤਾ ਕਿ ਅਸੀਂ ਐਕਸੀਡੈਂਟ ਹੋਏ ਵਿਅਕਤੀ ਨੂੰ ਨੇੜੇ ਦੇ ਹਸਪਤਾਲ ਲੈ ਕੇ ਜਾਵਾਂਗੇ ਤਾਂ ਜੋ ਉਸ ਦੀ ਜਾਨ ਬਚ ਸਕੇ।
ਬਿਲਕੁਲ ਠੀਕ।
ਬਾਪੂ ਜੀ, ਉਸ ਅਫਸਰ ਨੇ ਇਸ ਤੋਂ ਅੱਗੇ ਜਿਹੜੀ ਗੱਲ ਸਮਝਾਈ, ਉਹ ਤਾਂ ਸੁਣਨ ਵਾਲੀ ਹੈ।
ਰਾਣੀ, ਉਹ ਕੀ?
ਉਸ ਅਫਸਰ ਨੇ ਦੱਸਿਆ ਕਿ ਇਸ ਸਮੇਂ ਬਹੁਤ ਸਾਰੇ ਸਾਡੇ ਨੌਜਵਾਨ ਮੁੰਡੇ ਤੇ ਕੁੜੀਆਂ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਹਨ।
ਹੋਰ ਕੀ, ਆਹ ਨਸ਼ੇ ਕਰਨ ਵਾਲੇ ਆਪਣੇ ਪਰਿਵਾਰ ਬਾਰੇ ਤਾਂ ਸੋਚਦੇ ਹੀ ਨਹੀਂ ਕਿ ਉਹਨਾਂ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ। ਮੈਂ ਤਾਂ ਕਹਿੰਦੀ ਹਾਂ, ਨਸ਼ੇ ਵੇਚਣ ਵਾਲਿਆਂ ਦਾ ਕੱਖ ਨਾ ਰਵੇ।
ਭਾਬੀ, ਪੂਰੀ ਗੱਲ ਤਾਂ ਸੁਣ ਲੈ।
ਹਾਂ, ਦੱਸ, ਅੱਗੇ ਦੱਸ।
ਉਸ ਅਫਸਰ ਨੇ ਦੱਸਿਆ ਕਿ ਜਿਹੜੇ ਲੋਕ ਨਸ਼ੇ ਦੀ ਪਕੜ ਵਿੱਚ ਆਏ ਹਨ, ਉਹਨਾਂ ਨੂੰ ਰੋਗੀ ਮੰਨਦੇ ਹੋਏ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਵੇ। ਤਾਂ ਹੀ ਤਾਂ ਮੈਂ ਵੀ ਵੀਰ ਨੂੰ ਹਸਪਤਾਲ ਲੈ ਕੇ ਆਈ।
ਨੇੜੇ ਦੀ ਖੜੀ ਨਰਸ ਇਹ ਸਭ ਕੁਝ ਸੁਣ ਰਹੀ ਹੁੰਦੀ ਹੈ ਤੇ ਉਹ ਵਿੱਚੋਂ ਹੀ ਬੋਲਦੀ ਹੈ।
ਬਿਲਕੁਲ ਸਹੀ ਗੱਲ ਹੈ। ਜਿਵੇਂ ਅਸੀਂ ਸੜਕ ਤੇ ਐਕਸੀਡੈਂਟ ਹੋਏ ਵਿਅਕਤੀ ਨੂੰ ਹਸਪਤਾਲ ਵਿੱਚ ਲਿਜਾ ਕੇ ਉਸ ਦਾ ਇਲਾਜ ਕਰਵਾਉਂਦੇ ਹਾਂ, ਉਸੇ ਤਰ੍ਹਾਂ ਹੀ ਨਸ਼ਿਆਂ ਦੇ ਰੋਗੀ ਨੂੰ ਵੀ ਹਸਪਤਾਲ ਵਿੱਚ ਲਿਜਾ ਕੇ ਉਸ ਦਾ ਇਲਾਜ ਕਰਵਾਉਣਾ ਚਾਹੀਦਾ ਹੈ।
ਇਸ ਦੌਰਾਨ ਇੱਕ ਹੋਰ ਬਜ਼ੁਰਗ ਮਰੀਜ਼ ਦਾ ਪਤਾ ਲੈਣ ਲਈ ਹਸਪਤਾਲ ਦੇ ਵਿੱਚ ਆਉਂਦਾ ਹੈ।
ਭਾਈ, ਜੇ ਮਰੀਜ਼ ਹਸਪਤਾਲ ਵਿੱਚ ਦਾਖਲ ਹੋ ਜਾਏ ਤਾਂ ਇੱਕ ਤਾਂ ਪੈਸੇ ਦੀ ਬਰਬਾਦੀ ਹੁੰਦੀ ਹੈ, ਦੂਜਾ ਨਸ਼ੇ ਦੀ ਜ਼ਿਆਦਾ ਲੋੜ ਨਾਲ ਉਸਦੀ ਜਾਨ ਜਾਂਦੀ ਹੈ।
ਵਾਹਿਗੁਰੂ, ਤੇਰਾ ਸ਼ੁਕਰ ਹੈ। ਇਹ ਸੀ ਤੁਹਾਨੂੰ ਅਮਨ ਦੀ ਸਹੁੰ, ਜੇ ਅੱਜ ਤੋਂ ਬਾਅਦ ਤੁਸੀਂ ਨਸ਼ੇ ਵੱਲ ਝਾਕੇ ਵੀ ਨਾ।
ਕੀ ਨਸ਼ਾ ਪੰਜਾਬ ਵਿੱਚੋਂ ਖਤਮ ਨਹੀਂ ਹੋ ਸਕਦਾ?
ਇਸ ਦੌਰਾਨ ਹਸਪਤਾਲ ਦੇ ਵਾਰਡ ਵਿੱਚ ਇੱਕ ਪੁਲਿਸ ਅਫਸਰ ਦੀ ਐਂਟਰੀ ਹੁੰਦੀ ਹੈ ਤੇ ਉਹ ਅਮਨ ਦੇ ਸਵਾਲ ਦਾ ਜਵਾਬ ਦਿੰਦੇ ਨੇ।
ਕਾਕਾ, ਨਸ਼ਾ ਖਤਮ ਤਾਂ ਹੋ ਸਕਦਾ ਹੈ, ਪਰ ਇਸ ਲਈ ਜਾਗਰੂਕਤਾ ਦੀ ਲੋੜ ਹੈ।
ਸਾਹਿਬ ਜੀ, ਉਹ ਕਿਵੇਂ?
ਉਹ ਐਵੇਂ ਕਿ ਹਰ ਕੋਈ ਇਹ ਦੋਸ਼ ਲਗਾਉਂਦਾ ਹੈ ਕਿ ਪੁਲਿਸ ਨੂੰ ਸਭ ਪਤਾ ਹੈ ਨਸ਼ਾ ਕਿੱਥੋਂ ਤੇ ਕਿਵੇਂ ਆਉਂਦਾ ਹੈ।
ਹੋਰ ਕੀ?
ਪਰ ਇਹ ਗੱਲ ਬਿਲਕੁਲ ਵੀ ਸਹੀ ਨਹੀਂ ਹੈ। ਜਿਵੇਂ ਕਿ ਦੇਸ਼ ਆਜ਼ਾਦ ਕਰਾਉਣ ਦਾ ਇੱਕ ਮੁਹਿੰਮ ਸੀ ਅਤੇ ਉਹ ਇਸੇ ਲਈ ਹੋ ਸਕਿਆ ਕਿਉਂਕਿ ਲੋਕਾਂ ਦਾ ਸਹਿਯੋਗ ਸੀ, ਉਸੇ ਤਰ੍ਹਾਂ ਸਾਨੂੰ ਪੰਜਾਬ ਵਿੱਚ ਨਸ਼ਿਆਂ ਨੂੰ ਰੋਕਣ ਲਈ ਇੱਕ ਮੁਹਿੰਮ ਹੈ। ਇਹ ਵੀ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ ਹੈ।
ਸਾਹਿਬ ਜੀ, ਇਹ ਕਿਵੇਂ?
ਕਾਕਾ, ਨੌਜਵਾਨਾਂ ਨੂੰ ਖੇਡਾਂ ਵਿੱਚ ਲਗਾਉਣਾ ਪਵੇਗਾ। ਖੇਡਾਂ ਵਿਅਕਤੀ ਵਿੱਚ ਚੰਗੀ ਸੋਚ ਪੈਦਾ ਕਰਦੀਆਂ ਹਨ। ਨਸ਼ਾ ਦੋ ਅੱਖਰਾਂ ਦਾ ਬਣਿਆ ਹੋਇਆ ਹੈ, ਜਿਸ ਦਾ ਪਹਿਲਾ ਸ਼ਬਦ ਨੰਨਾ, ਜੋ ਸਭ ਨੂੰ ਕਹਿੰਦਾ ਹੈ ਮੇਰੇ ਵੱਲ ਨਾ ਆਓ। ਇਸ ਦਾ ਆਖਰੀ ਅੱਖਰ ਸ਼ਾ, ਜਿਸ ਦਾ ਅਰਥ ਹੈ ਕਾਲਾ। ਭਾਵ ਇਸ ਦਾ ਆਰੰਭ ਵੀ ਮਾੜਾ ਹੈ ਅਤੇ ਇਸ ਦਾ ਅੰਤ ਵੀ ਕਾਲਾ ਹੈ। ਨਸ਼ਾ ਆਮ ਲੋਕਾਂ ਦੇ ਸਹਿਯੋਗ ਨਾਲ ਹੀ ਖਤਮ ਹੋ ਸਕਦਾ ਹੈ।
ਜਦੋਂ ਪੁਲਿਸ ਅਫਸਰ ਜਾਗਰੂਕਤਾ ਬਾਰੇ ਗੱਲ ਕਰ ਰਹੇ ਸੀ ਤਾਂ ਵਾਰਡ ਦੇ ਵਿੱਚ ਕੁਝ ਚਹਿਲ ਪਹਿਲ ਹੋ ਜਾਂਦੀ ਹੈ, ਜਿਸ ਕਾਰਨ ਡਾਕਟਰ ਨੂੰ ਵਾਰਡ ਵਿੱਚ ਆਉਣਾ ਪੈਂਦਾ ਹੈ।
ਕੀ ਹੋ ਗਿਆ? ਡਾਕਟਰ ਸਾਹਿਬ, ਕੁਝ ਨਹੀਂ।
ਫਿਰ ਵੀ?
ਸਰ ਸਾਨੂੰ ਨਸ਼ਿਆਂ ਨੂੰ ਪੰਜਾਬ ਵਿੱਚੋਂ ਖਤਮ ਕਰਨ ਬਾਰੇ ਜਾਗਰੂਕਤਾ ਦੱਸ ਰਹੇ ਸਨ।
ਬਿਲਕੁਲ ਠੀਕ। ਜੇ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨਾ ਹੈ ਤਾਂ ਆਮ ਲੋਕਾਂ ਨੂੰ ਜਾਗਰੂਕ ਹੋਣਾ ਹੀ ਪਵੇਗਾ। ਆਮ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਸ਼ੇ ਤੋਂ ਪੀੜਤ ਮਰੀਜ਼ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਫ੍ਰੀ ਹੁੰਦਾ ਹੈ। ਜੇਕਰ ਤੁਸੀਂ ਕਿਸੇ ਨਸ਼ੇ ਤੋਂ ਪੀੜਤ ਮਰੀਜ਼ ਨੂੰ ਸਰਕਾਰੀ ਹਸਪਤਾਲ ਵਿੱਚ ਲੈ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਉਸਦੀ ਪਰਚੀ ਬਣਦੀ ਹੈ, ਫਿਰ ਉਹ ਕਾਉਂਸਲਰ ਕੋਲ ਜਾਂਦਾ ਹੈ। ਕਾਉਂਸਲਰ ਉਸ ਨੂੰ ਸਮਝਾਉਂਦਾ ਹੈ ਕਿ ਨਸ਼ੇ ਦੀ ਲਤ ਇੱਕ ਬਿਮਾਰੀ ਹੈ ਜਿਸ ਦਾ ਇਲਾਜ ਸੰਭਵ ਹੈ। ਇਸ ਲਈ ਉਸ ਮਰੀਜ਼ ਦੀ ਇੱਛਾ ਸ਼ਕਤੀ ਮਜ਼ਬੂਤ ਹੋਣੀ ਚਾਹੀਦੀ ਹੈ। ਮਰੀਜ਼ ਦਾ ਇਲਾਜ ਸੀਕਰੇਟ ਰੱਖਿਆ ਜਾਂਦਾ ਹੈ।
ਇਹ ਤਾਂ ਸੌਖੀ ਜਿਹੀ ਗੱਲ ਹੈ। ਸਾਡੇ ਸਕੂਲ ਵਿੱਚ ਮੈਡਮ ਕਹਿੰਦੀ ਸੀ ਕਿ ਜੇਕਰ ਕੋਈ ਵੀ ਵਿਦਿਆਰਥੀ ਸਕੂਲ ਵਿੱਚ ਨਸ਼ਾ ਕਰਦਾ ਹੈ ਤਾਂ ਉਸ ਦੀ ਜਾਣਕਾਰੀ ਸਿੱਧਾ ਸਕੂਲ ਦੇ ਪ੍ਰਿੰਸੀਪਲ ਨੂੰ ਦਿੱਤੀ ਜਾਵੇ। ਜਿਸ ਤਰ੍ਹਾਂ ਨਸ਼ਾ ਵੇਚਣ ਕਰਨ ਵਾਲੇ ਦੀ ਜਾਣਕਾਰੀ ਦੇਣ ਵਾਲੇ ਵਿਅਕਤੀ ਦਾ ਨਾਂ ਗੁਪਤ ਰੱਖਿਆ ਜਾਂਦਾ ਹੈ, ਇਸੇ ਤਰ੍ਹਾਂ ਉਸ ਵਿਦਿਆਰਥੀ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਸਾਡੀ ਮੈਡਮ ਇਹ ਵੀ ਕਹਿੰਦੀ ਸੀ ਕਿ ਜੇਕਰ ਕੋਈ ਵੀ ਨਸ਼ਾ ਪੰਜਾਬ ਵਿੱਚੋਂ ਨਸ਼ਾ ਖਰੀਦਣਾ ਬੰਦ ਹੋ ਜਾਵੇ ਤਾਂ ਵੇਚਣਾ ਆਪਣੇ ਆਪ ਹੀ ਬੰਦ ਹੋ ਜਾਵੇਗਾ।
ਨਸ਼ਿਆਂ ਦੇ ਖਿਲਾਫ ਜਾਗਰੂਕਤਾ ਹੀ ਨਸ਼ਿਆਂ ਨੂੰ ਖਤਮ ਕਰਨ ਦਾ ਹੱਲ ਹੈ।
ਅਸੀਂ ਸਹੁੰ ਖਾਂਦੇ ਹਾਂ ਕਿ
ਅਸੀਂ ਸਹੁੰ ਖਾਂਦੇ ਹਾਂ ਕਿ
ਅਸੀਂ ਨਸ਼ਿਆਂ ਤੋਂ ਦੂਰ ਰਹਾਂਗੇ।
ਅਸੀਂ ਨਸ਼ਿਆਂ ਤੋਂ ਦੂਰ ਰਹਾਂਗੇ।
ਹੋਰ ਲੋਕਾਂ ਨੂੰ ਵੀ
ਹੋਰ ਲੋਕਾਂ ਨੂੰ ਵੀ
ਨਸ਼ਾ ਨਾ ਕਰਨ ਲਈ ਪ੍ਰੇਰਿਤ ਕਰਾਂਗੇ।
ਨਸ਼ਾ ਨਾ ਕਰਨ ਲਈ ਪ੍ਰੇਰਿਤ ਕਰਾਂਗੇ।
ਜੇਕਰ ਕੋਈ ਨਸ਼ਾ ਵੇਚਦਾ ਹੈ,
ਜੇਕਰ ਕੋਈ ਨਸ਼ਾ ਵੇਚਦਾ ਹੈ,
ਤਾਂ ਉਸ ਦੀ ਸ਼ਿਕਾਇਤ
ਤਾਂ ਉਸ ਦੀ ਸ਼ਿਕਾਇਤ
ਪੁਲਿਸ ਅਤੇ ਪ੍ਰਸ਼ਾਸਨ ਨੂੰ ਦੇਵਾਂਗੇ।
ਪੁਲਿਸ ਅਤੇ ਪ੍ਰਸ਼ਾਸਨ ਨੂੰ ਦੇਵਾਂਗੇ।
ਅਤੇ ਜਿਹੜੇ ਵਿਅਕਤੀ
ਅਤੇ ਜਿਹੜੇ ਵਿਅਕਤੀ
ਨਸ਼ੇ ਦੀ ਪਕੜ ਵਿੱਚ ਆ ਚੁੱਕੇ ਨੇ,
ਨਸ਼ੇ ਦੀ ਪਕੜ ਵਿੱਚ ਆ ਚੁੱਕੇ ਨੇ,
ਉਹਨਾਂ ਨੂੰ ਰੋਗੀ ਮੰਨਦੇ ਹੋਏ
ਉਹਨਾਂ ਨੂੰ ਰੋਗੀ ਮੰਨਦੇ ਹੋਏ
ਇਲਾਜ ਲਈ ਹਸਪਤਾਲ ਲੈ ਕੇ ਜਾਵਾਂਗੇ।
ਇਲਾਜ ਲਈ ਹਸਪਤਾਲ ਲੈ ਕੇ ਜਾਵਾਂਗੇ।
ਅਸੀਂ ਪੰਜਾਬ ਚੋਂ ਨਸ਼ੇ ਖਤਮ ਕਰਕੇ
ਅਸੀਂ ਪੰਜਾਬ ਚੋਂ ਨਸ਼ੇ ਖਤਮ ਕਰਕੇ ਇਸ ਦੀ ਸ਼ਾਨ ਬਣਾਂਗੇ।
ਇਸ ਦੀ ਸ਼ਾਨ ਬਣਾਂਗੇ। ਨਸ਼ੇ ਭਜਾਓ, ਪੰਜਾਬ ਬਚਾਓ।
ਨਸ਼ੇ ਬਚਾਓ, ਪੰਜਾਬ ਬਚਾਓ।
ਧੰਨਵਾਦ।
ਧੰਨਵਾਦ।
ਇਸ ਤੋਂ ਬਾਅਦ ਗੌਰਮੈਂਟ।